ਜੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਪਾਂਤੀ। ਰਾਮ ਗੁਸਈਆ ਜੀ ਕਾ ਜੀਵਨਾ ਮੋਹਿ ਨਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕਾ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਧੰਨ ਧੰਨ ਸਤਿਗੁਰੂ ਪਾਤਸ਼ਾਹ ਪਿਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰ ਅੰਦਰ ਧੰਨ ਧੰਨ ਸਤਿਗੁਰੂ ਇੱਕ ਸੌ ਅੱਠ ਸੰਤ ਬਾਬਾ ਚੁੱਪਦਾਸ ਮਹਾਰਾਜ ਜੀ ਦੇ ਪਾਵਨ ਸਥਾਨਾਂ ਤੇ ਸਾਰੀ ਸੰਗਤ ਸਾਲਾਨਾ ਜੋੜ ਮੇਲੇ ਤੇ ਹਾਜ਼ਰੀਆਂ ਭਰਨੀਆਂ ਕਰ ਰਹੇ ਹੋ। ਸੋ ਆਓ ਕੁਝ ਸਮਾਂ ਸਮਾਂ ਕੁਝ ਘੜੀਆਂ ਸਵਾਸਾਂ ਦੀ ਪੂੰਜੀ ਨੂੰ ਸਫਲਾ ਕਰਦਿਆਂ ਹੋਏ ਅੰਤਰ ਗੁਰ ਆਰਾਧਨਾ ਜਿਹਬਾ ਜਪ ਗੁਰ ਨਾਉ ਨੇਤਰੀ ਸਤ।
ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬਤਾ ਸਟੇਟ ਪ੍ਰਤਾਪ ਪੰਜਾਬ, ਆਲ ਇੰਡੀਆ ਜੈ ਭੀਮ ਚੈਨਲ ਮੇਰੇ ਨਾਲ ਐਡਵਾਈਜ਼ਰ ਅਤੇ ਸਰਬ ਧਰਮ ਨਿਊਜ਼ ਅਤੇ ਐਨ ਆਰ ਐਸ ਚੈਨਲ ਵੱਲੋਂ ਸੋਨੂ ਸਾਹਿਬ ਆਪਣੀ ਟੀਮ ਲੈ ਕੇ ਪਹੁੰਚੇ ਹਨ ਲੁਧਿਆਣਾ ਸਲੇਮ ਟਾਬਰੀ। ਅੱਜ ਸੰਤ ਮਹਾਂਪੁਰਸ਼ ਜੋ ਕੱਲ੍ਹ ਨੂੰ ਸਮਾਗਮ ਹੋ ਰਿਹਾ, ਆਪਣੇ ਮੁਖਾਰਬੰਦ ਤੋਂ ਕੱਲ੍ਹ ਦੇ ਸਮਾਗਮ ਬਾਰੇ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ, ਭਗਵਾਨ ਸ੍ਰੀ ਚੰਦਰ ਮਹਾਰਾਜ ਕੀ, ਸੰਤ ਬਾਬਾ ਟਹਿਲਦਾਸ ਮਹਾਰਾਜ, ਸੰਤ ਬਾਬਾ ਧਿਆਨਦਾਸ ਮਹਾਰਾਜ ਕੀ, ਸਰਬ ਪੇਖ ਭਗਵਾਨ ਮਹਾਰਾਜ ਕੀ ਜੈ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਨਾਮ ਦੇ ਰਸੀਏ ਬ੍ਰਹਮਲੀਨ ਸੰਤ ਬਾਬਾ ਟਹਿਲਦਾਸ ਮਹਾਰਾਜ, ਉਦਾਸੀ ਡੇਰਾ ਸੰਤ ਬਾਬਾ ਟਹਿਲਦਾਸ ਸਲੇਮ ਟਾਬਰੀ ਲੁਧਿਆਣਾ।
ਮਹਾਂਪੁਰਸ਼ਾਂ ਦੇ ਚਰਨਾਂ ਤੋਂ ਵਰਸਾਏ ਹੋਏ ਬ੍ਰਹਮਲੀਨ ਸੰਤ ਬਾਬਾ ਧਿਆਨ ਦਾਸ ਮਹਾਰਾਜ ਜੀ ਦੇ ਸਾਲਾਨਾ ਬਰਸੀ ਸਮਾਗਮ ਜੋ ਕੱਲ੍ਹ ਦੇ ਰੋਜ਼ ਤੋਂ ਗੁਰਬਾਣੀ ਗਾਵੋ ਭਾਈ ਉਹ ਸਫਲ ਸਦਾ ਸੁਖਦਾਈ, ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਕੱਲ੍ਹ ਦੇ ਰੋਜ਼ ਤੋਂ ਮਹਾਨ ਸ੍ਰੀ ਅਖੰਡ ਜਪ ਆਰੰਭ ਹਨ। ਸਾਹਿਬ ਦੀ ਬਖਸ਼ਿਸ਼ ਸਦਕਾ ਸਵੇਰੇ ਨੌ ਵਜੇ ਮੱਧ ਦੀ ਅਰਦਾਸ ਹੋਈ। ਉਪਰੰਤ ਨਿਸ਼ਾਨ ਸਾਹਿਬ ਨੂੰ ਸੁੰਦਰ ਚੋਲਾ ਸਾਹਿਬ ਪਹਿਨਾਇਆ ਗਿਆ, ਝੂਲਦੇ ਨਿਸ਼ਾਨ ਸਾਹਿਬ ਤੇਰੇ ਦਰਬਾਰ ਤੇ। ਸੋ ਕੱਲ੍ਹ ਇਕੱਤੀ ਜੁਲਾਈ ਕਰੀਬ ਸਵੇਰੇ ਦਸ ਵਜੇ ਭੋਗ ਦੇ ਸ਼ਲੋਕ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ ਆਰੰਭ ਹੋਣਗੇ। ਸੰਤ ਬਿਨਾਂ ਮੈਂ ਥਾਉ ਨਾ ਕੋਈ ਅਵਰ ਨਾ ਸੂਝੈ ਜਾਵਣਾ। ਮਹਾਂਪੁਰਸ਼ਾਂ ਦੀ ਅਸ਼ੀਰਵਾਦ ਸਦਕਾ ਭੋਗ ਤੋਂ ਉਪਰੰਤ ਕੀਰਤਨ ਦਰਬਾਰ ਸਜਣਗੇ। ਮਹਾਂਪੁਰਸ਼ ਪ੍ਰਵਚਨਾਂ ਦੀ ਵਰਖਾ ਕਰਨਗੇ। ਕੀਰਤਨ ਦਰਬਾਰ ਦੇ ਅੰਦਰ ਮਹਾਨ ਰਾਗੀ ਜਥੇ, ਢਾਡੀ ਜਥੇ, ਕਥਾਵਾਚਕ ਸਾਹਿਬ ਦਾ ਗੁਣਗਾਨ ਮਹਾਂਪੁਰਸ਼ਾਂ ਦੇ ਜੀਵਨ ਇਤਿਹਾਸ ਤੇ ਚਾਨਣਾ ਪਾਉਣਗੇ। ਸੋ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗੇਗਾ। ਸੋ ਇਹ ਮਹਾਂਪੁਰਸ਼ਾਂ ਦੀ ਹੀ ਕਿਰਪਾ ਹੈ। ਸੋ ਅੱਜ ਸਾਡੇ ਕੋਲ ਜਿੱਥੇ ਪਹਿਲਾਂ ਵੀ ਮਹਾਂਪੁਰਸ਼ ਪੁੱਜੇ ਨੇ, ਹੁਣੇ ਹੁਣੇ ਸੰਤ ਬਾਬਾ ਕਿਰਪਾਲ ਦਾਸ ਜੀ, ਡੇਰਾ ਸੰਤ ਅਖੰਡ ਸੰਤ ਬਾਬਾ ਮਧੂਸੂਦਨ ਦਾਸ ਜੀ, ਸੰਤ ਬਾਬਾ ਮਾਨ ਦਾਸ ਜੀ, ਉਹਨਾਂ ਦੇ ਨਾਲ ਸੰਤ ਬਾਬਾ ਮਨਜੀਤ ਦਾਸ ਜੀ ਹਿਮਾਚਲ ਤੋਂ ਮਹਾਂਪੁਰਸ਼ ਆਏ ਨੇ। ਕੋਟਾਂ ਕੋਟ ਨਮਸਕਾਰ ਹੈ। ਤੋ ਸਰਬ ਧਰਮ ਜੈ ਭੀਮ ਤੋਂ ਸੋਢੀ ਸਾਹਿਬ ਤੋਂ ਆਏ ਹੋਏ ਸਮੂਹ ਸੰਗਤ, ਜਿੱਥੇ ਸਾਹਿਬ ਦੇ ਚਰਨਾਂ ਵਿੱਚ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤਰਾਏ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਮੂਹ ਸੰਗਤਾਂ ਤਨ ਮਨ ਧਨ ਸਹਿਤ ਦੇਸ਼ਾਂ ਵਿਦੇਸ਼ਾਂ ਸੰਗਤਾਂ ਸੇਵਾਵਾਂ ਕਰਦੀਆਂ ਨੇ। ਤਾਂ ਸਾਧ ਸੰਗਤ ਜੀ, ਸਾਹਿਬ ਦਾ ਤਾਂ ਬਚਨ ਹੈ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਕੇ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਉਹਨਾਂ ਲਈ ਸਤਿਗੁਰੂ ਗੁਰੂ ਦਾਸ ਜੀ ਦੇ ਬਚਨ ਨੇ, ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਧੇਨ ਬਸ ਜਾ ਕਰੇ। ਸੁੱਖਾਂ ਦਾ ਸਮੁੰਦਰ ਪਰਮ ਪਿਤਾ ਪਰਮੇਸ਼ਰ ਦਾ ਕੇਵਲ ਨਾਮ ਹੀ ਹੈ, ਜਿਸ ਨੂੰ ਪਾਤਸ਼ਾਹ ਕਹਿੰਦੇ ਨੇ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਇਸ ਲਈ ਸਭ ਤੇ ਕਹਿੰਦੇ ਨਾਮ ਬਿਨਾਂ ਮੈਂ ਹੋਰ ਨਾ ਕੋਈ ਅਵ ਨਾ ਸੂਝੈ ਜਾਵਣਾ, ਹੋਰ ਕੋਈ ਜਗ੍ਹਾ ਨਹੀਂ ਦਿਸਦੀ। ਧੰਨ ਸਤਿਗੁਰੂ ਗੁਰਦਾਸ ਜੀ ਕਹਿੰਦੇ, ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਧੇਨ ਬਸ ਜਾ ਕੇਰੇ, ਚਾਰ ਪਦਾਰਥ ਅਸ਼ਟ ਮਹਾਸਿੱਧ ਨਵਨਿਧ ਕਰ ਤਲ ਤਾਂ ਕਿ ਰੱਬ ਤਾਂ ਹੱਥ ਦੇ ਤਲੀ ਤੇ ਅਠਾਰਾਂ ਸਿੱਧੀਆਂ ਨੌ ਨਿਧੀਆਂ ਖਜ਼ਾਨੇ ਲੈ ਕੇ ਖਲੋਤੇ ਨੇ। ਕੋਈ ਮੇਰਾ ਬਣ ਕੇ ਆਵੇ ਤਾਂ ਸਹੀ। ਸੋ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ। ਰਵਿਦਾਸ ਉਦਾਸ ਤਜ ਭਰਮ ਤਪਨ ਤਪ ਗੁਰ ਗਿਆਨ ਭਗਤ ਜਨ ਭੈ ਹਰਨ ਪਰਮਾਨੰਦ ਕਰੁੰਦਾ। ਪਰਮ ਪਿਤਾ ਪਰਮੇਸ਼ਰ ਦਾ ਜੋ ਆਨੰਦ ਹੈ ਉਹ ਸਾਧੂਆਂ ਦੇ ਕੋਲੋਂ ਹੀ, ਸਾਧੂਆਂ ਦੇ ਚਰਨਾਂ ਵਿੱਚੋਂ ਪ੍ਰਾਪਤ ਹੁੰਦਾ ਹੈ। ਉਸੇ ਨੂੰ ਸਾਹਿਬ ਕਹਿੰਦੇ ਨੇ, ਧੰਨ ਧੰਨ ਭਾਗ ਤਿਨਾ ਭਗਤ ਜਨਾ ਜੋ ਹਰ ਨਾਮਾ ਹਰ ਮੋਹ ਕਹਤੇ ਆ। ਧੰਨ ਧੰਨ ਭਾਗ ਤਿਨਾ ਸੰਤ ਜਨਾ ਜੋ ਹਰ ਜਾ ਸਰਵਣੀ ਸੁਣਤੇ ਆ। ਧੰਨ ਧੰਨ ਭਾਗ ਤਿਨਾ ਸਾਧ ਜਨਾ ਹਰ ਕੀਰਤਨ ਗਾਏ ਗੁਣੀ ਜਨ ਬਣਤੇ ਆ। ਧੰਨ ਧੰਨ ਭਾਗ ਤਿਨਾ ਗੁਰਮੁਖਾਂ ਜੋ ਗੁਰ ਸਿੱਖ ਲੈ ਮਨ ਜਣਤੇ ਆ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੀ ਜੋ ਗੁਰ ਚਰਣੀ ਸਿੱਖ ਪੜ੍ਹਦੇ। ਇਸ ਲਈ ਗੁਰੂ ਕੀਆਂ ਸੰਗਤਾਂ ਵਡਭਾਗੀਆਂ ਨੇ ਜੋ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜੁੜ ਕਰਕੇ ਬਾਣੀ ਦਾ ਆਸਰਾ ਲੈ ਕਰਕੇ ਅੱਜ ਦਾ ਜੋ ਯੁੱਗ ਹੈ, ਨਸ਼ਿਆਂ ਤੋਂ ਦੂਰ, ਵਿਕਾਰਾਂ ਤੋਂ ਦੂਰ, ਈਰਖਾ, ਬਖੀਲੀ, ਚੁਗਲੀ, ਨਿੰਦਿਆ ਤੋਂ ਜੇ ਬਚਿਆ ਜਾ ਸਕਦਾ, ਉਹ ਸਾਧੂਆਂ ਦੀ ਸੰਗਤ ਹੈ। ਤੇ ਜੇ ਸਾਡਾ ਅੱਜ ਇਨਵਾਇਰਮੈਂਟ ਹੈ, ਪਵਨ ਪਾਣੀ, ਜੋ ਸਮੇਂ ਦੇ ਹਾਲਾਤ, ਜੋ ਪ੍ਰਦੂਸ਼ਣ ਹੈ, ਤੇ ਉਹਦੇ ਵਾਸਤੇ ਜੋ ਸਾਹਿਬ ਦੀ ਬਖਸ਼ਿਸ਼, ਅੱਜ ਸਾਵਣ ਮਹੀਨਾ ਚੱਲ ਰਿਹਾ ਹੈ ਤੇ ਪ੍ਰਦੂਸ਼ਣ ਕਰਕੇ ਹੀ ਸਾਡੇ ਇੱਥੇ ਭਾਰਤ ਦੇਸ਼ ਇਨਵਾਇਰਮੈਂਟ ਤੇ ਮੈਂ ਕੱਲ੍ਹ ਹੀ ਸੁਣ ਰਿਹਾ ਸੀ ਇੱਕ ਸੌ ਅੱਸੀ ਦੇਸ਼ਾਂ ਵਿੱਚ ਇੱਕ ਸੌ ਅੱਸੀਵੇਂ ਨੰਬਰ ਤੇ। ਬੜੀ ਦੁੱਖ ਦੀ ਗੱਲ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਹਰ ਬੱਚਾ, ਹਰ ਜੀਵ ਦੁਨੀਆ ਦੀ ਭਲਾਈ ਲਈ, ਆਪਣੀ ਭਲਾਈ ਲਈ, ਜਿੱਥੇ ਆਪਣੀ ਭਲਾਈ ਤੇ ਲੋਕ ਭਲਾਈ ਲਈ ਇੱਕ ਇੱਕ ਰੁੱਖ ਜ਼ਰੂਰ ਲਗਾਇਆ ਜਾਵੇ ਤੇ ਨਸ਼ਿਆਂ ਤੋਂ ਵਿਕਾਰਾਂ ਤੋਂ ਬਚ ਕਰਕੇ ਸਤਿਗੁਰੂ ਗੁਰਦਾਸ ਜੀ ਦੀ ਬਾਣੀ ਸੁਰਸਰੀ ਸੁਰ ਕਿਰਤ ਬਾਣੀ ਰੇ ਸੰਤ ਜਨ ਕਰਤ ਨੇ ਪਨ ਸੁਰਾ ਅਪਵਿੱਤਰ ਨਤ ਅਵਰ ਜਲ ਰੇ ਸੁਰਾ ਅਪਵਿੱਤਰ ਨਤ ਅਵਰ ਜਲ ਸੁਰਸਰੀ ਮਿਲਤ ਨ ਹੋਏ ਆਨੰਦ। ਗੰਦਾ ਜਲ ਤੇ ਵਿਕਾਰੀ ਜਿਹੜਾ ਗੰਦਾ ਪਾਣੀ ਹੈ, ਸ਼ਰਾਬ ਹੈ, ਜਦੋਂ ਪਾਣੀ ਵਿੱਚ ਮਿਲਦੀ ਹੈ ਪਾਣੀ ਹਟਾ ਕੇ ਰਹੇ। ਇਸੇ ਤਰ੍ਹਾਂ ਗੁਰੂ ਚਰਨਾਂ ਵਿੱਚ ਜਦੋਂ ਜੁੜਦੇ ਹਾਂ ਉਹ ਵਿਕਾਰ ਹਟਾ ਕੇ ਰਹਿ ਜਾਂਦੇ, ਉਹਨੂੰ ਕਹਿੰਦੇ ਨੇ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਾਧਵ ਮਖੀਰ। ਇਸ ਲਈ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਜੁੜ ਕਰਕੇ ਸਮਾਂ ਜਿੰਨਾ ਵੱਧ ਤੋਂ ਵੱਧ ਦੇ ਸਕੀਏ, ਜਿਵੇਂ ਮਾਤਾ ਪਿਤਾ ਗੁਰੂ ਨੇ, ਵਿੱਦਿਆ ਗੁਰੂ ਅਧਿਆਪਕ ਨੇ, ਅਧਿਆਤਮਕ ਗੁਰੂ ਜੋ ਸਾਹਿਬ ਦਾ ਆਸ਼ੀਰਵਾਦ ਦਿੰਦੇ ਨੇ, ਸੋ ਮਹਾਂਪੁਰਸ਼ਾਂ ਦੇ ਚਰਨਾਂ ਵਿੱਚੋਂ ਹੀ ਸਾਹਿਬ ਦਾ ਰਸ ਪ੍ਰਾਪਤ ਕਰ ਸਕਦੇ ਹਾਂ। ਇਸ ਲਈ ਸਮੂਹ ਸੰਗਤਾਂ ਨੂੰ ਵਧਾਈ ਦਿੰਦੇ ਹਾਂ। ਸੋ ਕੱਲ੍ਹ ਇਕੱਤੀ ਜੁਲਾਈ ਉਦਾਸੀ ਡੇਰਾ ਸੰਤ ਬਾਬਾ ਟਹਿਲ ਦਾਸ ਜੀ ਸਲੇਮ ਟਾਬਰੀ ਲੁਧਿਆਣਾ ਵਿਖੇ ਸੰਤ ਬਾਬਾ ਧਿਆਨ ਦਾਸ ਸਾਲਾਨਾ ਬਰਸੀ ਸਮਾਗਮ ਦੇ ਦਸ ਵਜੇ ਉਪਰੰਤ ਕੀਰਤਨ ਵਾਸਤੇ ਸਮੂਹ ਸੰਗਤਾਂ ਪਹੁੰਚ ਕੇ ਸਾਹਿਬ ਦਾ ਆਸ਼ੀਰਵਾਦ ਤੇ ਆਪ ਕਿਰਪਾ ਕਰੋ, ਜਿਹਨੂੰ ਸਾਹਿਬ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੇ, ਰੱਬ ਰੂਪ ਹੋ ਕੇ ਦਰਸ਼ਨ ਦੇਣੇ। ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸਤਿਗੁਰੂ ਦਾਸ ਜੀ, ਧੰਨ ਸਤਿਗੁਰੂ ਦਾਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪੇਖਣਾ ਸਰਵਣੀ ਸੁਣਨਾ ਗੁਰੂ ਨਾਉ। ਕਿ ਆਓ ਅੰਤਰਾਤਮਾ ਕਰਕੇ ਕੁਝ ਸਮਾਂ ਆਪਣੀ ਅੰਤਰਾਤਮਾ ਉਸ ਪਰਮੇਸ਼ਵਰ ਦੇ ਨਾਮ ਦੇ ਨਾਲ ਜੋੜਨਾ ਕਰੀਏ। ਅੰਤਰ ਗੁਰੂ ਆਰਾਧਨਾ ਜਿਹਵਾ ਜਪ ਕਰਨਾ, ਜਿਹਵਾ ਦੇ ਨਾਲ ਉਸ ਪਰਮੇਸ਼ਵਰ ਦਾ ਨਾਮ ਜਪਣਾ ਹੈ। ਨੇਤਰੀ ਸਤਿਗੁਰੂ ਪੇਖਣਾ ਸਰਵਣੀ ਸੁਣਨਾ ਗੁਰੂ ਨਾਉ। ਇਹਨਾਂ ਨੇਤਰਾਂ ਦੇ ਨਾਲ ਸਤਿਗੁਰੂ ਜੀਆਂ ਦੇ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ ਹੈ। ਸਰਵਣੀ ਸੁਣਨਾ ਗੁਰੂ ਨਾਉ, ਸਰਵਣਾਂ ਦੇ ਨਾਲ, ਕੰਨਾਂ ਦੇ ਨਾਲ ਕੁਝ ਸਮਾਂ।